ਆਪਾਂ ਦੋਨੇ ਭਰਾ ਵਾਂ, ਮੇਰਾ ਨਾਂ ਗੁਰਪ੍ਰੀਤ ਸਿੰਘ ਆ, ਤੇਰਾ ਨਾਂ ਰਣਜੀਤ ਸਿੰਘ ਆ, ਠੀਕ ਆ? ਮੈਂ ਵਿਛੜ ਗਿਆ ਸੀ ਤੁਹਾਡੇ ਨਾਲੋਂ ਕੁੰਭ ਦੇ ਮੇਲੇ ਤੇ, ਇਹ ਬੇਬੇ ਭੁੱਲ ਆਈ ਸੀ ਮੈਨੂੰ ਉੱਥੇ ਮੰਦਿਰ ਦੇ ਬਾਹਰ, ਠੀਕ ਆ? ਮੈਂ ਫਿਰ ਇੱਥੇ ਸੇਵਾ ਕਰਨ ਲੱਗ ਗਿਆ। ਫਿਰ ਮੈਨੂੰ ਪਤਾ ਲੱਗਿਆ ਵੀ ਮੇਰਾ ਪਰਿਵਾਰ ਤਾਂ ਜਲੰਧਰ ਰਹਿੰਦਾ, ਰਣਜੀਤ ਉੱਥੇ ਰਹਿੰਦਾ ਮੇਰਾ ਛੋਟਾ ਭਰਾ, ਮੇਰੀ ਛੋਟੀ ਭੈਣ ਵਿਆਹੀ ਹੋਈ ਆ। ਫਿਰ ਮੈਂ ਉੱਥੇ ਪਹੁੰਚਿਆ, ਫਿਰ ਮੈਂ ਪਤਾ ਕੀਤਾ, ਤਾਂ ਹੀ ਇੱਥੇ ਲੈ ਕੇ ਆਂਦਾ ਤੁਹਾਨੂੰ, ਠੀਕ ਆ? ਮੈਂ ਤੇਰਾ ਵੱਡਾ ਭਰਾ ਵਾਂ। ਤੇਰੀ ਮੰਮੀ ਨਾ ਮੇਲੇ ਤੇ ਗਏ ਸੀਗੇ ਕੁੰਭ ਦੇ, ਤੇ ਉੱਥੇ ਗੁੰਮ ਗਿਆ ਸੀ ਮੈਂ। ਮੇਰੀ ਵੀ ਇਹ ਮਾਂ ਵਾ, ਠੀਕ ਆ? ਤੇ ਹੁਣ ਜੇ ਮੇਰੀ ਮਾਂ ਨੂੰ ਤੂੰ ਤੰਗ ਕੀਤਾ ਤੇ ਵੱਡਾ ਭਰਾ ਫਿਰ ਕੀ ਕਰੂਗਾ? ਹਾਂ, ਫਿਰ ਏਦਾਂ ਮੁੱਕੇ ਪੈਣਗੇ।
ਹੱਥ ਰੱਖੋ, ਸੇਵਾ ਵੀ ਕਰੇ।
ਕੋਈ ਨਾ, ਕਰੂਗਾ ਮਾਂ, ਸਭ ਕੁਝ ਕਰਾਵਾਂਗੇ, ਸਭ ਕੁਝ ਕਰੂ। ਹੁਣ ਤਾਂ ਮੇਰੇ ਨਾਲ ਦਾ ਭਰਾ, ਮੇਰੇ ਨਾਲ ਦਾ ਜੰਮਿਆ ਹੋਇਆ ਹੈ, ਕਰਾਏਗਾ ਨਹੀਂ ਸੇਵਾ ਮੇਰੇ ਨਾਲ? ਫੇਰ ਤਕੜਾ ਹੋ ਜਾ ਹੁਣ, ਬਾਈ ਦੇ ਨਾਲ ਸੇਵਾ ਕਰਾਇਆ ਕਰਨੀ ਹੈ, ਠੀਕ ਆ? ਇਹ ਮਾਂ ਵੀ ਜਿੱਦਣ ਆਪਦੇ ਪੁੱਤ ਨੂੰ ਲੈ ਕੇ ਆਈ ਆ, ਬਹੁਤ ਮਾੜੀ ਹਾਲਤ ਸੀ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਅੰਦਰੋਂ ਨਿਕਲਿਆ ਸੀ ਤੇ ਨਹਾਤਾ ਸੀ ਇੱਥੇ ਆ ਕੇ। ਕੱਪੜੇ ਵੀ ਫਟੇ ਪਏ, ਗੰਦੇ ਕੱਪੜੇ, ਸਿਰ ਦੇ ਵਾਲ। ਫਿਰ ਇੱਥੇ ਰਹੇ, ਬਹੁਤ ਠੀਕ ਹੋ ਗਿਆ। ਫਿਰ ਘਰੇ ਚਲੇ ਗਏ। ਘਰੇ ਜਾ ਕੇ ਫਿਰ ਇਹਨੇ ਕੁੱਟ ਮਾਰ ਕਰਨੀ, ਮਾਂ ਨਾਲ ਭੰਨ ਤੋੜ, ਦਵਾਈ ਖਾਣੋਂ ਹਟ ਗਿਆ। ਅੰਦਰ ਮਾਂ ਨੂੰ ਵੀ ਬੰਦ ਕਰ ਲਿਆ ਕਰੇ, ਮਾਂ ਨੂੰ ਵੀ ਨਾ ਕਈ ਕਈ ਦਿਨ ਅੰਦਰੋਂ ਨਿਕਲਣ ਦਿਆ ਕਰੇ। ਉਹਨੂੰ ਸੋਝੀ ਹੋਈ ਹੈ ਨਹੀਂ ਆਪਦੀ, ਮਾਂ ਦਾ ਰਿਸ਼ਤਾ ਹੀ ਸਮਝ ਭੁੱਲ ਜਾਂਦਾ। ਤੇ ਫਿਰ ਇਹਨਾਂ ਦੀ ਸਿਸਟਰ ਨਾਲ, ਜੀਜਾ ਜੀ ਨਾਲ, ਸਾਰਿਆਂ ਨਾਲ ਗੱਲ ਹੋਈ ਰਲ ਕੇ। ਫਿਰ ਉੱਥੋਂ ਸਾਡੇ ਟੀਮ ਦੇ ਮੈਂਬਰ ਵੀ ਪਹੁੰਚੇ, ਜਲੰਧਰ ਤੋਂ ਆਏ ਪਰਿਵਾਰ, ਫਿਰ ਉੱਥੋਂ ਲੈ ਕੇ ਆਏ ਰਣਜੀਤ ਨੂੰ। ਹੁਣ ਕਾਫੀ ਅੱਗੇ ਨਾਲੋਂ ਫਰਕ ਕਰ। ਤੁਹਾਡਾ ਪੋਤਾ ਇਹ?
ਹਾਂਜੀ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਲਿਆ ਤੋਂ ਭਵਾਨੀਗੜ੍ਹ ਤੋਂ।
ਭਵਾਨੀ ਕੋਲ ਗੜ੍ਹ ਤੋਂ, ਬਲਿਆਲ ਪਿੰਡ ਤੋਂ ਮਾਂ ਲੈ ਕੇ ਆਈ ਆ।
ਕਾਕੜਾ ਦਾਦੀ ਹੋਈ, ਮੈਂ ਤਾਂ ਦਾਦੀ।
ਗੁਰਵਿੰਦਰ ਸਿੰਘ ਕਾਕੜੇ ਵਾਲਾ ਲੈ ਕੇ ਆਇਆ। ਬੰਨਿਆ ਹੋਇਆ ਸੀ ਸੰਗਲ ਨਾਲ। ਪੁੱਤ ਪਿਓ ਨੇ ਵੀ ਛੱਡਤਾ, ਮਾਂ ਨੇ ਵੀ ਛੱਡਤਾ, ਕਹਿੰਦੇ ਅਸੀਂ ਨਹੀਂ ਸਾਂਭ ਸਕਦੇ। ਤੇ ਆ ਦਾਦੀ ਹੋਈ ਆ ਵਿਚਾਰੀ, ਜਿਹੜੀ ਪੋਤੇ ਨੂੰ ਕਿਵੇਂ ਨਾ ਕਿਵੇਂ ਰੋਟੀ ਪਾਣੀ ਖਵਾਉਂਦੀ ਸੀ। ਤੇ ਪੋਤਾ ਹੁਣ ਤਕੜਾ ਹੋਈ ਜਾਂਦਾ ਸੀ, ਬੰਨ੍ਹ ਕੇ ਰੱਖਦੀ ਸੀ।
ਹੁਣ ਇਹਨੂੰ ਪਤਾ ਹੀ ਨਹੀਂ ਜੇ ਵੀ ਕਿੱਥੇ 38 ਕੁ ਸਾਲ ਦਾ ਵੀ ਕੋਈ ਪਤਾ ਨਹੀਂ।
ਪਤਾ ਨਹੀਂ ਸੀ ਲੱਗਦਾ। ਕੋਈ ਲੱਗੂਗਾ, ਵਾਹਿਗੁਰੂ ਕਰਨ।
ਹੁਣ ਵੀ ਨਹੀਂ ਪਤਾ ਲੱਗਦਾ।
ਕਿੰਨੇ ਦਿਨ ਹੋ ਗਏ? ਹੋ ਗਏ 10 ਦਿਨ ਆਏ ਨੂੰ ਨਾ?
ਹਾਂਜੀ ਹਾਂ, ਦੱਸ ਦਿਓ।
ਮਹਾਰਾਜ ਮਿਹਰ ਕਰਨਗੇ। ਹਾਂਜੀ ਬਾਊ ਜੀ, ਕੀ ਹਾਲ ਨੇ? ਕੀ ਹਾਲ ਨੇ ਸੇਠਾ? ਕੀ ਹਾਲ ਨੇ? ਠੀਕ ਆ? ਕੀ ਨਾਂ ਤੁਹਾਡਾ?
ਵੀ ਵਿਸ਼ਾਲ ਕੁਮਾਰ।
ਵਿਸ਼ਾਲ। ਵਿਸ਼ਾਲ ਕਿਵੇਂ ਵੀਰੇ? ਮੇਰੇ ਨਾਲ ਕਾਹਤੋਂ ਗੁੱਸੇ 'ਚ ਬੋਲਦਾ ਇੰਨਾ?
ਗੁੱਸੇ ਇੰਨਾ ਠੀਕ ਨਹੀਂ ਹੋਇਆ ਤੇ ਮੈਂ ਠੀਕ ਨਹੀਂ ਹੋਇਆ।
ਠੀਕ ਨਹੀਂ ਹੋਇਆ ਜੇ?
ਇਹ ਤੁਸੀਂ ਕਹਿੰਦੇ ਛੁੱਟੀ ਦੇਣੀ ਜੀ ਹਫ਼ਤੇ ਬਾਅਦ।
ਨਹੀਂ ਨਹੀਂ, ਛੁੱਟੀ ਦੇ ਦਈਏ?
ਦੇ ਦਿਓ।
ਠੀਕ, ਕੋਈ ਨਾ।
ਦਵਾਈ ਦੱਸੋ ਕਿੰਨੇ ਉਸ ਟਾਈਮ ਮੰਨਦਾ ਇਹਨਾਂ ਵਾ।
ਠੀਕ।
2 ਮਹੀਨੇ ਬਾਅਦ।
ਠੀਕ, ਕੋਈ ਨਾ, ਮੈਂ ਡਾਕਟਰ ਨਾਲ ਗੱਲ ਕਰੂੰਗਾ।
ਠੀਕ ਹੈ।
ਕੀ ਹਾਲ ਨੇ ਵੀਰੇ?
ਜੀ।
ਸਿਹਤ ਠੀਕ ਆ ਹੁਣ? ਗੁੱਸਾ ਤਾਂ ਨਹੀਂ ਆਉਂਦਾ ਹੁਣ?
ਹਾਂਜੀ, ਹੁਣ ਠੀਕ। ਟ੍ਰੀਟਮੈਂਟ ਤਾਂ ਚੱਲ ਰਿਹਾ ਜੀ।
ਗੁੱਸਾ ਤਾਂ ਨਹੀਂ ਆਉਂਦਾ ਹੁਣ?
ਨਹੀਂ ਨਹੀਂ, ਗੁੱਸਾ ਨਹੀਂ ਆਉਂਦਾ।
ਪੱਕੀ ਗੱਲ ਆ? ਜੱਫੀ ਪਾ।
ਚੱਲ ਪਹਿਲੀ ਪੌੜੀ ਦਾ ਪਾਠ ਸੁਣਾ ਦੇ।
ਪਾਠ ਇੰਨਾ ਨਹੀਂ ਆਉਂਦਾ ਜੀ।
ਪਹਿਲੀ ਪੌੜੀ ਦਾ।
ਮੈਂ ਕਰਦਾ ਨਹੀਂ ਕਦੇ ਕਦੇ।
ਪਹਿਲੀ ਜਪਜੀ ਸਾਹਿਬ, ਇੱਕ ਓੰਕਾਰ ਸਤਿਨਾਮ।
ਇੱਕ ਓੰਕਾਰ, ਇੱਕ ਓੰਕਾਰ, ਮੇਰੇ ਮਗਰ ਬੋਲਣਾ।
ਵਾਹਿਗੁਰੂ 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 ਕਰ ਲੈਂਦਾ। ਇੰਨਾ ਨਹੀਂ ਆਉਂਦਾ ਜੀ।
ਇੱਕ ਓੰਕਾਰ, ਮੇਰੇ ਮਗਰ
ਮੈਂ ਨਹੀਂ ਆਉਂਦਾ ਜੀ।
ਲੈ।
ਬੋਲਣਾ। ਇੱਕ ਓੰਕਾਰ ਬੋਲ, ਇੱਕ ਓੰਕਾਰ।
ਇੰਨਾ ਨਹੀਂ ਆਉਂਦਾ ਜੀ। ਨਹੀਂ ਆਉਂਦਾ ਨਹੀਂ ਜੀ।
ਮੈਂ ਕੀ ਕਹਿ ਰਿਹਾ?
ਆਉਂਦਾ ਨਹੀਂ।
ਇੱਕ ਓੰਕਾਰ, ਬਸ ਸਿਰਫ ਇੰਨਾ ਹੀ ਕਹਿਣਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ।
ਮੈਂ ਵਾਹਿਗੁਰੂ ਵਾਹਿਗੁਰੂ ਕਰ ਲੈਂਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਵੀ ਸੱਚ।
ਇੰਨਾ ਹੀ ਪਾਠ ਵੀ ਉਹੀ ਆ ਸਭ।
ਠੀਕ ਹੈ। ਠੀਕ।
ਨਾ ਉਹਨੂੰ ਕੋਈ ਮਾਰ ਸਕਦਾ, ਨਾ ਉਹਨੂੰ ਕੋਈ ਡਰਾ ਸਕਦਾ। ਜੋ ਹੈ ਉਹੀ ਸੱਚ, ਉਹੀ ਆ, ਉਹਨੇ ਠੀਕ ਕਰਨਾ।
ਠੀਕ ਹੈ।
ਠੀਕ ਆ?
ਠੀਕ ਹੈ।
ਕਿਹੜੇ ਪਿੰਡੋਂ ਆਏ ਤੁਸੀਂ?
ਮੰਡੀ ਡੱਬਵਾਲੀ ਤੋਂ।
ਡੱਬਲ ਹੀ ਹੋਏ।
ਬੜਿੰਗਾ ਭੈਣੀ ਤੋਂ।
ਨਹੀਂ, ਮੰਡੀ ਡੱਬਵਾਲੀ ਤੋਂ।
ਹਾਂ ਹਾਂ ਹਾਂ,
ਸਿੱਸਾ ਹਰਿਆਣਾ।
ਡੱਬਲ ਸ਼ਹਿਰ ਹੀ।
ਹਰਿਆਣੇ ਤੋਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ ਅੱਛਾ, ਹਾਂ ਮੈਂ ਭੁੱਲ ਗਿਆ ਸੀ, ਬਾਈ ਦੀ ਸ਼ਕਲ ਹੀ ਬਦਲ ਗਈ ਯਾਰ।
ਹਾਂ।
ਹੋਰ ਭੈਣੇ ਠੀਕ ਹੋ?
ਹਾਂਜੀ, ਠੀਕ ਹੈ।
ਚਲੋ ਜਿਉਂਦੇ ਬਾਈ। ਹਾਂ ਮਾਂ ਤਕੜੇ ਹੋ? ਇਹ ਸਾਡੇ ਸੁਪਨਿਆਂ ਦੇ ਘਰ ਦੇ ਟੈਂਪਰੇਰੀ ਵਾਰਡ ਦੇ ਮੈਂਬਰ ਨੇ, ਜਿਨ੍ਹਾਂ ਨੂੰ ਮਹੀਨਾ, 2 ਮਹੀਨੇ, 20 ਦਿਨ, 15 ਦਿਨ ਜਿੰਨੀ ਜ਼ਰੂਰਤ ਪੈਂਦੀ ਹੈ ਉਹਨਾਂ ਟਾਈਮ ਅਸੀਂ ਇੱਥੇ ਐਡਮਿਟ ਕਰਕੇ ਟ੍ਰੀਟਮੈਂਟ ਕਰਦੇ ਹਾਂ, ਤੇ ਜਿਹੜੇ ਮਹਾਰਾਜ ਦੀ ਕਿਰਪਾ ਦੇ ਨਾਲ ਤੰਦਰੁਸਤ ਹੋ ਕੇ ਆਪੋ ਆਪਣੇ ਪਰਿਵਾਰਾਂ 'ਚ ਜਾ ਰਹੇ ਨੇ। ਬਸ ਇੱਕ ਮਾਹੌਲ ਬਦਲਣਾ, ਇੱਕ ਛੋਟੀ ਜਿਹੀ ਕੋਸ਼ਿਸ਼, ਇੱਕ ਛੋਟਾ ਜਿਹਾ ਉਪਰਾਲਾ ਜ਼ਿੰਦਗੀਆਂ ਨੂੰ ਬਦਲ ਸਕਦਾ। ਤੁਸੀਂ ਵੀ ਆਪਣੇ ਆਸ-ਪਾਸ ਦੇ ਲੋੜਵੰਦਾਂ ਦੀ ਬਾਂਹ ਫੜੋ ਤਾਂ ਉੱਥੇ ਹੀ ਲੋਕਾਂ ਦੀ ਮਦਦ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਸ਼ਾਨ ਦੇ ਬੂਟ ਕਹਿੰਦੇ ਸੀ ਬਣਾਉਣ ਮੈਂ।